ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪ੍ਰੋਗਰਾਮ Glamour Gossip ਦੇ ਵਿੱਚ। ਅੱਜ ਅਸੀਂ ਤੁਹਾਨੂੰ ਫਿਲਮੀ ਗਲਿਆਰਿਆਂ ਤੇ ਟੀਵੀ ਇੰਡਸਟਰੀ ਦੇ updates ਦੇਵਾਂਗੇ। ਅੱਜ ਦੀਆਂ ਖਬਰਾਂ ਤੁਹਾਨੂੰ ਭਾਵੁਕ ਵੀ ਕਰ ਸਕਦੀਆਂ ਹਨ ਅਤੇ ਸੋਚਣ ਲਈ ਵੀ ਮਜਬੂਰ ਕਰ ਸਕਦੀਆਂ ਹਨ, ਕਿਉਂਕਿ ਕਈ ਵਾਰ ਇਸ ਗਲੈਮਰਸ ਦੁਨੀਆ ਦੇ ਵਿੱਚ ਕਈ ਦਰਦ ਛਿਪੇ ਹੁੰਦੇ ਨੇ। ਇਸ ਲਈ ਬਿਨਾਂ ਕਿਸੇ ਦੇਰੀ ਦੇ ਆਓ ਜਾਣਦੇ ਹਾਂ ਮਨੋਰੰਜਨ ਦੀ ਦੁਨੀਆ ਦੇ ਵਿੱਚ ਅੱਜ ਕੀ ਕੀ ਹੋਇਆ। ਤਾਂ ਪਹਿਲੀ ਖਬਰ ਹੈਰੀ ਪੋਟਰ ਸੀਰੀਜ਼ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰੋਫੈਸਰ ਦਾ ਕਿਰਦਾਰ ਨਿਭਾਉਣ ਵਾਲੀ ਅਦਾਕਾਰਾ ਇਸ ਫਾਨੀ ਜੱਗ ਨੂੰ ਅਲਵਿਦਾ ਆਖ ਗਈ ਹੈ। ਹੁਣ ਦੂਜੀ ਖਬਰ ਦਾ ਰੁਖ ਕਰਦੇ ਹਾਂ, ਜੋ ਬਹੁਤ ਹੀ ਦਰਦਨਾਕ ਹੈ। ਇੱਕ ਇਨਫਲੂਐਂਸਰ ਨੇ ਪੰਜਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਕਾਰਨ ਭਾਰ ਘਟਾਉਣ ਲਈ ਉਸ ਦੀ ਕੋਸ਼ਿਸ਼ ਅਤੇ ਮਾਨਸਿਕ ਤਣਾਅ ਪੈਦਾ ਹੋਣ ਕਾਰਨ ਉਸਨੇ ਖੁਦਕੁਸ਼ੀ ਕਰ ਲਈ। ਅਤੇ ਹੁਣ ਟੀਵੀ ਇੰਡਸਟਰੀ ਦੀ ਦੁਨੀਆ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿੱਥੇ ਹਮੇਸ਼ਾ ਹਸਾਉਣ ਵਾਲੇ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਸੈੱਟ ਤੇ ਇੱਕ ਵੱਡਾ ਹੰਗਾਮਾ ਹੋਇਆ। ਸ਼ੋਅ ਦੀ ਸੋਨੂੰ ਭਿੜੇ ਨੇ ਸੈੱਟ ਤੇ ਨਿਰਮਾਤਾਵਾਂ ਤੇ ਸ਼ੋਸ਼ਣ ਦੇ ਦੋਸ਼ ਲਗਾਏ। ਜੇਕਰ ਤੁਸੀਂ ਹੈਰੀ ਪੋਟਰ ਸੀਰੀਜ਼ ਦੇਖੀ ਹੈ ਤਾਂ ਪ੍ਰੋਫੈਸਰ ਮੈਕਗੋਨਾਗਾਲ ਦਾ ਸਖਤ ਕਿਰਦਾਰ ਤੁਹਾਨੂੰ ਜ਼ਰੂਰ ਯਾਦ ਹੋਵੇਗਾ। ਅਦਾਕਾਰਾ ਡੈਮ ਮੈਗੀ ਸਮਿਥ, ਬਹੁਤ ਹੀ ਦੁਖਦਾਈ ਖਬਰ ਉਹਨਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਉਹਨਾਂ ਨੇ ਇਸ ਫਾਨੀ ਜੱਗ ਨੂੰ ਅਲਵਿਦਾ ਆਖ ਦਿੱਤਾ ਹੈ। ਸਮਿਥ ਨੇ ਸ਼ੁੱਕਰਵਾਰ ਤੜਕੇ ਲੰਡਨ ਦੇ ਹਸਪਤਾਲ ਦੇ ਵਿੱਚ ਆਖਰੀ ਸਾਹ ਲਿਆ। ਉਹਨਾਂ ਦੀ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਮੈਗੀ ਦੇ ਪੁੱਤਰਾਂ ਨੇ ਇੱਕ ਬਿਆਨ ਜਾਰੀ ਕਰਕੇ ਆਪਣੇ ਫੈਨਸ ਨੂੰ ਇਹ ਦੁਖਦਾਈ ਖਬਰ ਦਿੱਤੀ ਹੈ। ਕਾਮੇਡੀ ਸ਼ੋਅ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਕਿਸੇ ਸਮੇਂ ਆਪਣੀਆਂ ਮਜ਼ਾਕੀਆ ਕਹਾਣੀਆਂ ਅਤੇ ਦਿਲਚਸਪ ਕਿਰਦਾਰਾਂ ਦੇ ਲਈ ਜਾਣਿਆ ਜਾਂਦਾ ਸੀ, ਪਰ ਅਜੋਕੇ ਸਮੇਂ ਦੇ ਵਿੱਚ ਇਹ ਸ਼ੋਅ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ। ਜਿੱਥੇ ਕਦੇ ਗੋਕੁਲਧਾਮ ਸੁਸਾਇਟੀ ਲੋਕਾਂ ਨੂੰ ਹਸਾਉਂਦੀ ਸੀ, ਹੁਣ ਉਹੀ ਸ਼ੋਅ ਆਪਣੇ ਅਦਾਕਾਰਾਂ ਦੇ ਦੋਸ਼ਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਹੈ। ਅਦਾਕਾਰ ਪਲਕ ਸਿਧਵਾਨੀ ਨੇ ਇੱਕ ਅਧਿਕਾਰਿਤ ਬਿਆਨ ਜਾਰੀ ਕਰਕੇ ਦੋਸ਼ ਲਾਇਆ ਕਿ ਮੇਕਰਸ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹਨ ਅਤੇ ਧਮਕੀਆਂ ਵੀ ਦੇ ਰਹੇ ਹਨ। ਪਲਕ ਦਾ ਕਹਿਣਾ ਹੈ ਕਿ ਸੈੱਟ ਤੇ ਉਸ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਕਿ ਉਸ ਨੂੰ ਪੈਨਿਕ ਅਟੈਕ ਆ ਗਿਆ ਅਤੇ ਉਸ ਦੀ ਮਾਨਸਿਕ ਸਥਿਤੀ ਵੀ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ। ਪਲਕ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਉਸ ਨੂੰ ਪਰੇਸ਼ਾਨੀ ਦਾ ਸ਼ਿਕਾਰ ਬਣਾਇਆ ਗਿਆ, ਜਿਸ ਕਾਰਨ ਉਸ ਦੀ ਸਿਹਤ ਹੋਰ ਵੀ ਵਿਗੜ ਗਈ ਹੈ। ਕਈ ਵਾਰ ਇਨਸਾਨ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਐਡਾ ਵੱਡਾ ਕਰ ਲੈਂਦਾ ਹੈ ਕਿ ਉਹ ਆਖਰੀ ਕਦਮ ਤੱਕ ਚੁੱਕ ਲੈਂਦਾ ਹੈ। ਤੁਰਕੀ ਦੀ ਮਸ਼ਹੂਰ ਇਨਫਲੂਐਂਸਰ ਕੁਬਰਾ ਦੀ ਅਚਾਨਕ ਮੌਤ ਦੀਆਂ ਖਬਰਾਂ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਉਹਨਾਂ ਦੇ ਚਾਹਵਾਨ ਹੈਰਾਨ ਨੇ। ਸਿਰਫ ਛੱਬੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪੰਜਵੀਂ ਮੰਜ਼ਿਲ ਤੋਂ ਡਿੱਗ ਕੇ ਆਪਣੀ ਜ਼ਿੰਦਗੀ ਨੂੰ ਅਲਵਿਦਾ ਕਹਿ ਦਿੱਤਾ। ਸ਼ੁਰੂਆਤੀ ਜਾਂਚਾਂ ਦੇ ਵਿੱਚ ਇਸ ਮਾਮਲੇ ਨੂੰ ਖੁਦਕੁਸ਼ੀ ਦੱਸਿਆ ਜਾ ਰਿਹਾ ਹੈ, ਕਿਉਂਕਿ ਪੁਲਿਸ ਨੂੰ ਘਟਨਾ ਵਾਲੀ ਥਾਂ ਤੋਂ ਇੱਕ ਸੁਸਾਈਡ ਨੋਟ ਵੀ ਮਿਲਿਆ। ਕੁਬਰਾ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਪਰੇਸ਼ਾਨ ਸੀ, ਜਿਸ ਦਾ ਜ਼ਿਕਰ ਉਸਨੇ ਮੌਤ ਤੋਂ ਕੁਝ ਘੰਟੇ ਪਹਿਲਾਂ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕੀਤਾ ਸੀ। ਉਸਨੇ ਘਟਦੇ ਵਜ਼ਨ ਅਤੇ ਨਿੱਜੀ ਟੈਨਸ਼ਨਾਂ ਨੂੰ ਲੈ ਕੇ ਆਪਣੀ ਪਰੇਸ਼ਾਨੀ ਦਾ ਪ੍ਰਗਟਾਵਾ ਕੀਤਾ ਸੀ। ਕੁਬਰਾ ਉਸ ਸਮੇਂ ਖਬਰਾਂ ਦੇ ਵਿੱਚ ਆਈ ਸੀ ਜਦੋਂ ਉਹਨਾਂ ਨੇ ਬਿਨਾਂ ਲਾੜੇ ਦੇ ਵਿਆਹ ਕਰਵਾਇਆ ਸੀ, ਜਿਸ ਨਾਲ ਉਹਨਾਂ ਦੀ ਫੈਨ ਫਲੋਇੰਗ 'ਚ ਕਾਫੀ ਵਾਧਾ ਹੋਇਆ ਸੀ।
ਦੋਸਤੋ, ਇਹ ਸਨ ਅੱਜ ਦੀਆਂ ਟੌਪ ਐਂਟਰਟੇਨਮੈਂਟ ਖਬਰਾਂ। ਗਲੈਮਰ ਦੀ ਇਸ ਦੁਨੀਆ ਦੇ ਪਿੱਛੇ ਦਾ ਸੱਚ ਕਈ ਵਾਰ ਸਾਨੂੰ ਹੈਰਾਨ ਕਰ ਦਿੰਦਾ ਹੈ, ਪਰ ਇਸ ਦੇ ਵਿੱਚ ਕੁਝ ਸਬਕ ਵੀ ਲੁਕਿਆ ਹੁੰਦਾ ਹੈ। ਅਗਲੀ ਵਾਰ ਕੁਝ ਨਵੀਆਂ ਖਬਰਾਂ ਤੇ ਦਿਲਚਸਪ ਅਪਡੇਟਾਂ ਦੇ ਨਾਲ ਤੁਹਾਨੂੰ ਮਿਲਦੇ ਹਾਂ। ਤਦ ਤੱਕ ਦੇ ਲਈ ਪਿਆਰ ਨਾਲ ਰਹੋ ਤੇ ਐਂਟਰਟੇਨਡ ਰਹੋ।